ਹੈਲੋ।
ਹੈਲੋ।
ਸਤਿ ਸ੍ਰੀ ਅਕਾਲ ਪੁੱਤ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਆ?
ਠੀਕ ਆ ਪੁੱਤ, ਬਹੁਤ ਚੰਗਾ ਆ।
ਹਾਂਜੀ, ਤੁਸੀਂ ਫੋਨ ਕੀਤਾ ਸੀਗਾ?
ਆ ਪੁੱਤ, ਮੇਰੇ ਫੋਨ 'ਚ ਪੈਸੇ ਥੋੜੇ ਸੀਗੇ, ਮੈਂ ਕਿਹਾ
ਨਹੀਂ ਨਹੀਂ, ਕੋਈ ਗੱਲ। ਕਿਹੜੇ ਫੋਨ ਤੇ ਤੁਸੀਂ ਕਿੱਥੋਂ ਬੋਲਦੇ ਆ?
ਮੈਂ ਪੁੱਤ ਬਖਸ਼ੀ ਬੜਿੰਗਾ।
ਅੱਛਾ ਜੀ, ਹਾਂਜੀ, ਦੱਸੋ।
ਆ ਪੁੱਤ, ਜਾਣਾ ਮੈਂ ਕੈਨੇਡੇ।
ਹਾਂਜੀ?
ਕੈਨੇਡੇ ਜਾਣਾ ਮੈਂ।
ਅੱਛਾ ਜੀ, ਕੈਨੇਡਾ ਜਾਣਾ, ਅੱਛਾ ਜੀ।
ਹਾਂ।
ਹਾਂਜੀ।
ਭੇਜ ਦਊਂਗੇ?
ਅੱਛਾ ਜੀ, ਹੈਲੋ।
ਹਾਂ ਪੁੱਤ, ਭੇਜ ਦਊਂਗੇ?
ਹਾਂਜੀ ਹਾਂਜੀ, ਭੇਜ ਦਾਂਗੇ ਜੀ। ਤੁਸੀਂ ਬੋਲਦੇ ਕਿੱਥੋਂ ਆ?
ਮੈਂ ਪੁੱਤ ਬੜਿੰਗਾ ਪਿੰਡ ਆ, ਬੜਿੰਗਾ।
ਬਰਿੰਗਾ ਪਿੰਡ ਕਿੱਥੇ ਪੈਂਦਾ ਅੰਕਲ ਜੀ?
ਇਹ ਜਲੰਧਰ ਦੇ ਕੋਲ ਆ ਪੁੱਤ।
ਠਿੰਡੇ ਦੇ ਕੋਲ, ਠੀਕ ਆ ਅੰਕਲ ਜੀ।
ਜਲੰਧਰ ਦੇ ਕੋਲ।
ਜਲੰਧਰ ਦੇ ਕੋਲ, ਅੱਛਾ ਜੀ, ਜਲੰਧਰ ਦੇ ਕੋਲ, ਠੀਕ ਆ ਅੰਕਲ ਜੀ।
ਹਾਂਜੀ, ਤੇ ਮੈਨੂੰ ਦੱਸੋ ਕੀ ਚਾਹੀਦਾ?
ਤੁਸੀਂ ਅੰਕਲ ਜੀ ਆਫਿਸ ਆ ਸਕਦੇ ਸਾਡੇ?
ਪੁੱਤ, ਮੈਂ ਦੇਖ ਲੈਂਦਾ, ਕਿਸੇ ਨੂੰ ਨਾਲ ਲੈ ਕੇ ਆ ਜਾਊਂਗਾ।
ਹਾਂਜੀ ਹਾਂਜੀ ਅੰਕਲ, ਤੁਹਾਡਾ ਕੰਮ, ਹਾਂਜੀ, ਮੇਰੀ ਇੱਕ ਗੱਲ ਤਾਂ ਸੁਣ ਲਓ ਪਹਿਲਾਂ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਬਖਸ਼ੀ।
ਬਖਸ਼ਿਸ਼।
ਹਾਂਜੀ।
ਤੁਹਾਨੂੰ ਨੰਬਰ ਅੰਕਲ ਕਿੰਨੇ ਦਿੱਤਾ ਸਾਡਾ?
ਇਹ ਸਾਡੇ ਪਿੰਡ ਦਾ ਮੁੰਡਾ ਆ।
ਅੱਛਾ ਜੀ। ਠੀਕ ਆ।
ਉਹ ਕਹਿੰਦਾ ਤਾਇਆ ਨੰਬਰ ਲੈ ਲਾ, ਬੰਦੇ ਬਹੁਤ ਵਧੀਆ ਆ।
ਅੱਛਾ ਜੀ, ਤੇ ਅੰਕਲ ਜੀ, ਤੁਸੀਂ ਕੰਮ ਕੀ ਕਰਦੇ? ਤੁਹਾਡਾ ਕੰਮ ਕਾਰ ਕੀ ਆ?
ਕੰਮ ਕਾਰ ਪੁੱਤ ਬਹੁਤ ਮੇਰਾ ਤਗੜਾ ਆ।
ਅੱਛਾ ਜੀ।
ਗੱਡੀ ਵੀ ਮੇਰੇ ਕੋਲ ਹੈਗੀ ਆ।
ਤੇ ਫਿਰ ਅੰਕਲ ਤੁਸੀਂ ਫਿਰ ਆਫਿਸ ਆ ਜਾਓ, ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿੰਦੀ ਕੀ ਕੀ ਚਾਹੀਦਾ ਹੈ, ਠੀਕ ਹੈ ਨਾ?
ਗੱਡੀ ਵੀ ਹੈਗੀ ਆ ਪੁੱਤ।
ਚਲੋ ਠੀਕ ਆ।
ਓਡੀ।
ਕੋਈ ਨੀ, ਤੁਸੀਂ ਦਫ਼ਤਰ ਆ ਜਾਓ ਫਿਰ।
ਓਡੀ ਹੈਗੀ ਪੁੱਤ, ਓਡੀ ਖੜੀ ਆ।
ਅੱਛਾ ਜੀ।
ਆ ਪੁੱਤ, ਕੋਈ ਕਮੀ ਨਹੀਂ ਪੈਸੇ ਦੀ, ਪ੍ਰਕਾਸ਼ੋ ਚਲ ਗਈ ਕੈਨੇਡਾ ਪੁੱਤ।
ਨਹੀਂ ਨਹੀਂ ਅੰਕਲ, ਉਹ ਤਾਂ ਕੋਈ ਨੀ, ਤੁਹਾਡਾ ਕੈਨੇਡਾ ਕੌਣ ਰਹਿੰਦਾ ਆ?
ਪੁੱਤ, ਮੈਂ ਤੈਨੂੰ ਕੀ ਦੱਸਾਂ ਪੁੱਤ ਧੀਏ।
ਹਾਂਜੀ।
ਇਹ ਜਵਾਨੀ ਵੇਲੇ ਦੀਆਂ ਠੋਕਰਾਂ ਆ। ਪ੍ਰਕਾਸ਼ੋ ਚਲ ਗਈ ਕੈਨੇਡਾ।
ਅੱਛਾ ਜੀ।
ਪ੍ਰਕਾਸ਼ੋ ਕਹਿੰਦੀ, ਬਖਸ਼ੀ ਤੂੰ ਇੱਕ ਵਾਰੀ ਆ ਜਾ। ਕਹਿੰਦੀ ਤੈਨੂੰ ਮੈਂ ਉਹਦੇ ਨੂੰ ਏਅਰਪੋਰਟ ਤੋਂ ਚੱਕ ਲੈਣਾ।
ਅੱਛਾ ਜੀ। ਅੱਛਾ।
ਮੈਂ ਰਹਿ ਗਿਆ ਇੱਥੇ। ਮੇਰਾ ਜਵਾਨੀ ਵੇਲੇ ਦਾ ਪਿਆਰ ਆ, ਪ੍ਰਕਾਸ਼ੋ ਚਲ ਗਈ ਕੈਨੇਡੇ। ਪੁੱਤ ਮੈਂ ਇੱਕ ਵਾਰ ਮੈਂ ਉੱਥੇ ਜਾਣਾ, ਉਹ ਜਿਹੜੇ ਮੁਲਕ ਵਿਆਹੀ, ਇੱਕ ਵਾਰ ਮੈਂ ਜਾਣਾ ਜਾਣਾ, ਚਾਹੇ ਪੈਸਾ ਜਿੰਨਾ ਮਰਜ਼ੀ ਲੱਗ ਜਾਵੇ, ਪਰਵਾਹ ਮੈਨੂੰ ਕੋਈ ਨਹੀਂ।
ਹਾਂਜੀ। ਨਹੀਂ ਅੰਕਲ ਜੀ, ਤੁਹਾਨੂੰ ਕੋਈ ਸਾਹਮਣੇ ਵੀ ਤਾਂ ਹੋਣਾ ਚਾਹੀਦਾ। ਤੁਸੀਂ ਪਾਸਪੋਰਟ ਚੱਲ ਜਾਓਗੇ ਏਅਰਪੋਰਟ ਤੇ, ਤੁਹਾਨੂੰ ਕੋਈ ਨੰਬਰ ਹੈਗਾ ਉਹਨਾਂ ਦਾ ਆਂਟੀ ਦਾ?
ਪੁੱਤ, ਪ੍ਰਕਾਸ਼ੋ ਮੈਨੂੰ ਦੋ ਟਾਈਮ ਫੋਨ ਕਰਦੀ, ਪ੍ਰਕਾਸ਼ੋ ਸਾਂਭੂਗੀ ਮੈਨੂੰ।
ਅੱਛਾ ਚਲੋ ਠੀਕ ਆ, ਫਿਰ ਤੁਸੀਂ ਮੇਰਾ ਨੰਬਰ ਦੇ ਦਿਓ, ਮੇਰੀ ਗੱਲ ਕਰਾ ਦੂੰਗਾ ਉਹਨਾਂ ਦੇ ਨਾਲ।
ਮੈਂ ਪ੍ਰਕਾਸ਼ੋ ਨੂੰ ਨੰਬਰ ਦੇ ਦੇਣਾ ਤੇ ਗੱਲ ਪੁੱਤ ਏਦਾਂ ਆ ਤੇ ਮੈਨੂੰ
ਨਹੀਂ, ਉਹ ਤੁਹਾਡਾ ਤਾਂ ਕੰਮ ਹੋ ਜਾਊਗਾ, ਬਟ ਮੈਂ ਤੁਹਾਨੂੰ ਇਹ ਕਹਿੰਦੀ ਆ, ਤੁਸੀਂ ਆਪਣੀ ਵਾਈਫ ਨਾਲ ਮੇਰੀ ਗੱਲ ਕਰਾ ਸਕਦੇ ਆ? ਬਟ ਜਿਹੜੇ ਤੁਸੀਂ ਕਹਿ ਰਹੇ ਪ੍ਰਕਾਸ਼ ਕੌਰ, ਜੋ ਵੀ ਤੁਹਾਡੇ ਨਾਲ ਹੈਗੇ ਵਾਈਫ।
ਪੁੱਤ, ਪ੍ਰਕਾਸ਼ੋ ਮੇਰੀ ਇੱਕ ਘਰ ਵਾਲੀ ਨਹੀਂ ਹੈਗੀ।
ਅੱਛਾ ਜੀ।
ਉਹ ਸਹੇਲੀ, ਜਵਾਨੀ ਵੇਲੇ ਦੀ ਸਹੇਲੀ ਆ।
ਅੱਛਾ ਜੀ, ਠੀਕ ਆ ਅੰਕਲ, ਤੁਹਾਨੂੰ ਫੋਨ ਆਉਂਦਾ ਤੁਹਾਨੂੰ ਉਹਨਾਂ ਦਾ?
ਮੈਨੂੰ ਫੋਨ ਕਰਦੀ ਆ ਰੋਜ਼।
ਤੇ ਮੈਨੂੰ ਵੀ ਤੁਸੀਂ ਏਦਾਂ ਕਰਿਓ, ਉਹਨਾਂ ਨੂੰ ਮੇਰਾ ਨੰਬਰ ਦੇ ਦਿਓ।
ਉਹ ਮੈਨੂੰ ਕਹਿੰਦੀ, ਰਾਤੀ ਫੋਨ ਆਇਆ।
ਅੱਛਾ ਜੀ।
ਕਹਿੰਦੀ ਬਖਸ਼ੀ, ਕਹਿੰਦੀ ਬਖਸ਼ੀ ਇੱਕ ਵਾਰੀ ਆ ਜਾ, ਤੈਨੂੰ ਕਹਿੰਦੀ ਏਅਰਪੋਰਟ ਤੋਂ ਚੱਕ ਲੈਣਾ ਤੈਨੂੰ, ਮੁੜ ਕੇ ਕਹਿੰਦੀ ਮੈਂ ਜਾਣ ਨਹੀਂ ਦੇਣਾ ਕਿਤੇ।
ਚਲੋ ਠੀਕ ਆ, ਫਿਰ ਤੁਸੀਂ ਏਦਾਂ ਕਰੋ, ਸਾਡੇ ਆਫਿਸ ਆ ਜਾਓ ਹੁਸ਼ਿਆਰਪੁਰ।
ਪ੍ਰਕਾਸ਼ੋ ਵੀ ਵਿਆਹੀ ਸੀਗੀ ਉੱਥੇ, ਘਰ ਵਾਲਾ ਉਹਦਾ ਗੁਜ਼ਰ ਕਰ ਗਿਆ।
ਠੀਕ ਆ ਜੀ।
ਪੁਰਾਣੀਆਂ ਸੱਟਾਂ ਜਾਗ ਪਈਆਂ ਉੱਥੇ, ਜਿਹੜਾ ਜਵਾਨੀ ਦੀਆਂ ਲੱਗੀਆਂ ਹੁੰਦੀਆਂ ਬੁਰੀਆਂ ਹੁੰਦੀਆਂ ਧੀਏ।
ਨਹੀਂ ਅੰਕਲ ਜੀ, ਹੁਣ ਮੈਂ ਤੁਹਾਨੂੰ ਇਹ ਕਹਿੰਦੀ ਆ ਕਿ ਤੁਸੀਂ ਆਫਿਸ ਆ ਸਕਦੇ ਹੋ, ਕਿਸੇ ਨਾਲ ਮੇਰੀ ਗੱਲ ਕਰਾ, ਤੁਹਾਨੂੰ ਸਮਝਾ ਦਿੰਦੀ, ਐਡਰੈਸ ਸਮਝਾ ਦਿੰਦੀ। ਹੁਸ਼ਿਆਰਪੁਰ ਆ ਕੇ ਨਾ ਬੱਸ ਸਟੈਂਡ ਦੇ ਕੋਲ ਆ ਕੇ ਮੈਨੂੰ ਫੋਨ ਕਰ ਦਿਓ, ਤੁਹਾਨੂੰ ਦੱਸ ਦੂੰਗੀ ਕਿੱਥੇ ਆਉਣਾ।
ਮੈਂ ਪੁੱਤ ਗੱਡੀ 'ਚ ਬਹਿ ਕੇ ਆ ਜਾਣਾ।
ਚਲੋ ਠੀਕ ਆ ਅੰਕਲ ਜੀ, ਕਰ ਦਿਓ।
ਮੈਂ ਡਰਾਈਵਰ, ਮੈਂ ਮੁੰਡੇ ਨੂੰ ਕਹਿਣਾ, ਚੱਲ ਅੱਛਾ ਪੁੱਤ ਗੱਲ ਲੈ ਕੇ ਆ।
ਚਲੋ ਤੁਹਾਡਾ ਡਰਾਈਵਰ, ਮੇਰੇ ਡਰਾਈਵਰ ਨਾਲ ਗੱਲ ਕਰਾ ਦਿਓ ਫਿਰ।
ਆ ਮੈਂ ਪੁੱਤ ਗਿਆ ਆ, ਉਹ ਹੱਟੀ ਨੂੰ ਸਿਗਰਟਾਂ ਦੀ ਡੱਬੀ ਲੈਣ ਭੇਜਿਆ ਉਹਨੂੰ ਮੈਂ, ਉਹ ਜਦੋਂ ਵੀ ਆ ਗਿਆ ਮੈਂ ਤੁਹਾਡੀ ਗੱਲ।
ਹਾਂ ਮੇਰੀ ਗੱਲ, ਹਾਂ ਮੇਰੀ ਗੱਲ ਕਰਾ।
ਅੱਛਾ ਪੁੱਤ, ਗੱਲ ਪੁੱਤ ਏਦਾਂ ਆ ਵੀ ਮੈਨੂੰ ਜਹਾਜ਼ ਤੋਂ ਬਹੁਤ ਲੱਗਦਾ ਡਰ, ਤੇ ਪੁੱਤ ਮੈਂ ਪਾਣੀ ਵਾਲੇ ਜਹਾਜ਼ 'ਚ ਜਾਣਾ।
ਹਾਂਜੀ, ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਆਫਿਸ ਤੇ ਆ ਜਾਓ, ਉਹ ਤਾਂ ਬਾਅਦ ਦੀ ਗੱਲ ਹੈ ਨਾ ਫਿਰ।
ਹਾਂ ਅੱਛਾ ਪੁੱਤ, ਮੈਨੂੰ ਜਿਹੜਾ ਉੱਪਰ ਹਵਾ ਵਾਲਾ ਜਹਾਜ਼ ਆ ਉਹ ਤੋਂ ਲੱਗਦਾ ਬਹੁਤ ਡਰ, ਹਾਦਸੇ ਬਹੁਤ ਹੁੰਦੇ ਆ, ਉਹ 'ਚ ਨਹੀਂ ਮੈਂ ਜਾਣਾ। ਬੇਸ਼ੱਕ ਮੈਨੂੰ ਟਾਈਮ ਬੇਸ਼ੱਕ ਪੁੱਤ ਲੱਗ ਜਾਵੇ, ਮੈਂ ਜਾਣਾ।
ਚਲੋ ਠੀਕ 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 ਆ, ਠੀਕ, ਕੋਈ ਗੱਲ ਨਹੀਂ।
ਆ ਜਿਹੜਾ ਪਾਣੀ ਵਾਲਾ ਜਹਾਜ਼ ਆ ਨਾ,
ਹਾਂਜੀ,
ਉਹਦੇ ਵਿੱਚ ਪੁੱਤ ਮੈਂ ਜਾਣਾ।
ਕੋਈ ਗੱਲ ਨਹੀਂ ਅੰਕਲ ਜੀ।
ਇਹ ਹੋ ਜਾਊਗਾ ਇੰਤਜ਼ਾਮ?
ਹਾਂ ਅੰਕਲ ਜੀ, ਹੋ ਜਾਊਗਾ, ਤੁਸੀਂ ਇੱਕ ਵਾਰ ਦਫ਼ਤਰ ਆ ਜਾਓ, ਤੁਸੀਂ ਇੰਨਾ ਕਰੋ, ਮੇਰੀ ਗੱਲ ਕਰਾ ਆਪਣੇ ਡਰਾਈਵਰ ਨਾਲ।
ਆਹੋ ਇੱਥੇ ਇੱਧਰ ਨੂੰ ਲੈ ਆਇਓ, ਬਿਆਸ ਵੱਲ ਨੂੰ ਲੈ ਆਇਓ, ਬਿਆਸ ਤੋਂ ਚੜ੍ਹ ਜਾਊਂਗਾ ਮੈਂ, ਇੱਥੋਂ ਬਿਆਸ ਤੋਂ ਬਿਠਾ ਲਿਓ। ਇੱਥੇ ਆਈ ਜਾਣਾ, ਬਿਆਸ ਆਈ ਜਾਊਗਾ, ਬਿਆਸ ਦਰਿਆ ਤੇ ਇੱਥੋਂ ਮੈਂ ਚੜ੍ਹ ਜਾਊਂਗਾ।
ਚਲੋ ਅੰਕਲ ਜੀ, ਏਦਾਂ ਕਰੋ, ਜਦੋਂ ਤੁਹਾਡੇ ਕੋਈ ਘਰ ਦਾ ਆਉਂਦਾ ਮੇਰੀ ਫੇਰ ਗੱਲ ਕਰਾ ਦੀ, ਮੈਂ ਐਡਰੈਸ ਸਮਝਾ ਦਿੰਦੀ ਹਾਂ, ਠੀਕ ਹੈ?
ਠੀਕ ਆ ਪੁੱਤ, ਮੈਂ ਜਾਣਾ ਜ਼ਰੂਰ ਆ।
ਕੋਈ ਨੀ, ਕੋਈ ਨੀ, ਤੁਹਾਨੂੰ ਭੇਜ ਦਾਂਗੇ, ਭੇਜ ਦਾਂਗੇ।
ਬੇਸ਼ੱਕ ਪੁੱਤ ਮੇਰਾ ਪੈਸਿਆਂ ਦੀ ਮੈਨੂੰ ਕੋਈ ਪਰਵਾਹ ਨਹੀਂ। 3 ਲੱਖ ਇੱਕ ਬੈਂਕ 'ਚ, 3 ਲੱਖ ਇੱਕ 'ਚ ਪੁੱਤ, 15-20 ਲੱਖ ਰੁਪਈਆ ਮੈਂ ਲੋਨ ਲਿਆ ਆ ਬੈਂਕਾਂ ਤੋਂ, ਖੇਤੀ ਕਰਦਾ ਨਹੀਂ ਕੀ ਹੈ ਨਹੀਂ ਮੇਰੇ ਕੋਲ ਪੁੱਤ, ਕਿਹੜੀ ਚੀਜ਼ ਹੈ ਨਹੀਂ।
ਕੋਈ ਨੀ। ਅੱਛਾ ਠੀਕ,
ਸ਼ੂਗਰ ਮੈਨੂੰ ਹੈਂ, ਬਲੱਡ ਮੇਰਾ ਵਾਧਾ ਹੈਂ, ਕੈਟਰੋਲ ਮੇਰਾ ਵਾਧਾ, ਮੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ, ਮਾਲਕ ਦੀ ਬਹੁਤ ਮਿਹਰ ਆ ਪੁੱਤ।
ਕੋਈ ਗੱਲ ਨੀ, ਕੋਈ ਗੱਲ ਨੀ ਤੁਸੀਂ। ਚਲੋ ਕੋਈ ਗੱਲ ਨੀ ਅੰਕਲ ਜੀ, ਤੁਸੀਂ ਏਦਾਂ ਕਰੋ, ਆਪਣੇ ਤੁਹਾਡਾ ਡਰਾਈਵਰ ਆਏਗਾ ਨਾ, ਮੇਰੀ ਗੱਲ ਕਰਾ ਦੀ। ਹਾਂ ਠੀਕ ਹੈ ਨਾ?
ਮੈਂ ਪੁੱਤ ਜਦੋਂ ਵੀ ਆਇਆ ਮੈਂ ਉਦੋਂ ਹੀ ਤੁਹਾਡੀ ਗੱਲ ਕਰਾ ਲੈਣੀ ਆ। ਬਾ ਪੁੱਤ ਮੈਨੂੰ ਭੇਜ ਦਿਓ ਬਸ ਕਿਸੇ ਤਰ੍ਹਾਂ।
ਚਲੋ ਚਲੋ ਠੀਕ ਆ ਅੰਕਲ ਜੀ, ਤੁਹਾਡਾ ਡਰਾਈਵਰ ਆਏਗਾ ਨਾ, ਮੇਰੀ ਗੱਲ ਕਰਾ ਦਿਓ।
ਠੀਕ ਆ ਪੁੱਤ, ਰਾਜੀ ਰਹੋ, ਗੁਰੂ ਭਲਾ ਕਰੇ, ਮਿਹਰ ਕਰੇ।
ਅੱਛਾ
ਚੰਗਾ ਮੇਰਾ ਪੁੱਤ,
ਠੀਕ ਹੈ ਜੀ, ਚੰਗਾ ਜੀ।
ਰਾਜੀ ਰਹੋ ਪੁੱਤ।